ਹੈਲੋ, ਸਤਿ ਸ਼੍ਰੀ ਅਕਾਲ ਐਸ ਐਸ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਿਹਤਾਂ ਠੀਕ ਹੈ ਜੀ?
ਵਧੀਆ ਵਧੀਆ।
ਮੰਦੀ ਬੋਲਦਾ ਜੀ, ਹਲਕਾ ਪ੍ਰਧਾਨ ਯੂਥ ਕਾਂਗਰਸ ਜੀ। ਬਾਈ ਰਾਹੁਲ ਦੇ ਜੀ ਦਫ਼ਤਰੋਂ, ਬਾਈ ਰਾਹੁਲ ਦੇ ਦਫ਼ਤਰੋਂ ਹੀ ਹਲਕਾ ਪ੍ਰਧਾਨ ਯੂਥ ਕਾਂਗਰਸ ਜੀ, ਮਨਦੀਪ ਬੋਲਦਾ ਜੀ।
ਹਾਂਜੀ, ਮਨਦੀਪ, ਕਿਹੜਾ ਪਿੰਡ ਹੈ ਤੇਰਾ?
ਸੈਸੜੀ ਜੀ, ਉਦੋਂ ਤੁਹਾਨੂੰ ਮਿਲ ਕੇ ਗਿਆ ਸੀ ਜਿੱਦੇ ਜੁਆਇਨਿੰਗ ਕੀਤੀ ਸੀ ਤੁਸੀਂ।
ਅੱਛਾ ਅੱਛਾ, ਹਾਂ, ਸਿਰਸੜੀ ਵਾਲਾ ਪ੍ਰਧਾਨ।
ਹਾਂਜੀ ਹਾਂਜੀ ਹਾਂਜੀ।
ਆ ਜਾ ਫਿਰ।
ਤੇ ਉਹੀ ਤੁਸੀਂ ਹਰਬੰਸ ਲਾਲ ਕੇ ਘਰੇ ਜਾ ਕੇ ਆਏ ਸੀਗੇ ਜੀ?
ਹਰਬੰਸ ਲਾਲ ਕਿਹੜਾ ਹੈਗਾ?
ਉਹ ਨਾਇਬ ਕੋਰਟ 'ਚ ਲੱਗਾ ਮੈਨੂੰ ਲੱਗਦਾ ਜੈਤੋ।
ਹਾਂ, ਤੇ ਉਹਦਾ ਮੁੰਡਾ ਹੁਣੇ ਪਿਸਤੌਲ ਚੱਕੀ ਫਿਰਦਾ ਸੀ ਤੇ ਕਿਸੇ ਦੇ ਨੂੰ ਮਾਰਨ ਗਿਆ ਸੀ, ਤੇ ਉਹਨੂੰ ਮੁੰਡੇ ਨੂੰ ਲਿਆ ਕੇ ਪੇਸ਼ ਕਰੋ ਸਣੇ ਪਿਸਤੌਲ।
ਨਹੀਂ, ਉਹੀ ਹੈ ਜੀ, ਉਹ ਨਾ ਊਂ ਗਾਲੀ ਗਲੋਚ ਹੋਇਆ ਜੀ, ਉਹ ਪਿਸਤੌਲ ਵਾਲਾ ਤਾਂ ਐਵੇਂ ਨਜਾਇਜ਼ ਹੀ ਲਿਖਾ ਗਏ।
ਕੁਛ ਨਹੀਂ, ਐਵੇਂ ਗੱਲਾਂ ਨਾ ਮਾਰ ਵਾਲੀਆਂ।
ਨਹੀਂ, ਪਿਸਤੌਲ ਵਾਲਾ ਸੱਚੀ ਨਜਾਇਜ਼ ਲਿਖਾ ਗਏ।
ਬੰਦੇ ਨੂੰ ਮੁੰਡੇ ਨੂੰ ਲਿਆ ਕੇ ਪੇਸ਼ ਕਰੋ ਤੇ ਨਾਲੇ ਪਿਸਤੌਲ ਲਿਆਓ ਉਹਦਾ, ਕਿੱਥੇ ਹੈਗਾ? ਜੱਦੇ ਗਾਲੀ ਗਲੋਚ ਦੇ ਨਾਲ ਹੋਰ ਤਾਂ
ਨਹੀਂ, ਆਪਾਂ ਤੜਕੇ ਪੇਸ਼ ਕਰ ਦਿਆਂਗੇ।
ਕਰਾਂ ਬਾਈ ਨਾਲ ਗੱਲ ਮੈਂ ਵੀ ਇਹੋ ਜਿਹੇ ਬੰਦਿਆਂ ਦੀ ਮਦਦ ਕਰਦਾ ਇਹ।
ਨਹੀਂ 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 ਜੀ, ਉਹ ਗੱਲ ਨਹੀਂ ਜੀ।
ਨਹੀਂ ਨਹੀਂ ਨਾ ਕੀ ਹੈਗਾ? ਮੁੰਡਾ ਲਿਆ ਕੇ ਪੇਸ਼ ਕਰੋ, ਮੁੰਡਾ ਕਿੱਥੇ ਹੈਗਾ?
ਉਹਨਾਂ ਦਾ ਆਪਾਂ ਨੂੰ ਕਰਦੇ ਕਰਦੇ ਆਂ ਜੀ, ਕਰਦੇ ਆਂ।
ਤੂੰ ਦੁਬਾਰਾ ਮੇਰੇ ਨਾਲ ਗੱਲ ਕੀਤੀ ਨਾ ਤੇਰੀ ਮੈਂ ਵੇਖੀ ਛਿੱਲ ਲਾਉਂਦਾ ਤੇਰੀ ਵੀ। ਮੁੰਡੇ ਨੂੰ ਲਿਆ ਕੇ ਪੇਸ਼ ਕਰ ਫਿਰ ਸਾਰੇ ਪਿਸਤੌਲ।
ਠੀਕ, ਕਰਦੇ ਆਂ ਜੀ, ਕਰਦੇ ਆਂ।